ਸਾਰੇ ਵੀਰਾਂ ਨੇ ਇੱਕ ਵਾਰ ਫਿਰ ਸਰਬਸੰਮਤੀ ਨਾਲ ਮਤਾ ਪਾ ਕੇ ਮੈਨੂੰ ਦੁਬਾਰਾ ਪ੍ਰਧਾਨ ਚੁਣਿਆ। ਵੀ ਅਸੀਂ ਵਚਨ ਕਰਦੇ ਹਾਂ ਕਿ ਦੋ ਹਜ਼ਾਰ ਚੌਵੀ ਪੱਚੀ ਦੇ ਅਗਲੇ ਸੈਸ਼ਨ ਤੱਕ, ਜਦੋਂ ਤੱਕ ਮੈਂ ਪ੍ਰਧਾਨ ਆ, ਉਦੋਂ ਤੱਕ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਉਹਨਾਂ ਨੂੰ ਪੱਲੇ ਬੰਨ੍ਹ ਕੇ ਸਤਲੁਜ ਪ੍ਰੈਸ ਕਲੱਬ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ।
ਅਸੀਂ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਕਲੱਬ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ ਹੈ। ਕਿਸੇ ਦੀ ਕੋਈ ਸਮੱਸਿਆ ਹੈਗੀ ਕਲੱਬ ਮੈਂਬਰ ਦੀ ਜਾਂ ਕਿਸੇ ਹੋਰ ਦੀ ਹੈਗੀ ਹੈ, ਤੇ ਉਹ ਅਸੀਂ ਸਾਰੇ ਇਕਜੁੱਟ ਹੋ ਕੇ ਇੱਕ ਮੰਚ ਤੇ ਆ ਕੇ ਅਸੀਂ।
ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Jaswinder Singh Sandhu. ਅ, ਅੱਜ ਆਪਾਂ ਗੱਲ ਕਰਾਂਗੇ ਲੋਕਤੰਤਰ ਦੇ ਚੌਥੇ ਥੰਮ੍ਹ ਦੀ। ਲੋਕਤੰਤਰ ਦਾ ਚੌਥਾ ਥੰਮ੍ਹ ਪੱਤਰਕਾਰਤਾ, ਪ੍ਰੈਸ, ਅ, ਜਿਸ ਦੀ ਹੋਂਦ ਨੂੰ ਬਰਕਰਾਰ ਰੱਖਣ ਲਈ, ਪੱਤਰਕਾਰਾਂ ਦੀਆਂ ਸੂਚਨਾਵਾਂ ਨੂੰ ਇਕੱਤਰ ਕਰਨ ਲਈ, ਪੱਤਰਕਾਰਾਂ ਨੂੰ ਇੱਕ ਛੱਤ ਥੱਲੇ ਇਕਜੁੱਟ ਹੋ ਕੇ ਬੈਠਣ ਲਈ, ਉਹਨਾਂ ਦੀਆਂ ਲੋੜਾਂ ਨੂੰ ਪੂਰੀਆਂ ਕਰਨ ਲਈ, ਉਹਨਾਂ ਦੀਆਂ ਸਮੱਸਿਆਵਾਂ ਦੇ ਹੱਲ ਲਈ, ਉਹਨਾਂ ਦੀਆਂ ਚਿੰਤਾਵਾਂ ਦੇ ਹੱਲ ਲਈ, ਉਹਨਾਂ ਦੇ ਵਿਚਾਰਾਂ, ਤਜਰਬਿਆਂ ਨੂੰ ਸਾਂਝਾ ਕਰਨ ਲਈ ਜ਼ਿਲ੍ਹਾ ਫਿਰੋਜ਼ਪੁਰ ਅੰਦਰ ਉਦਮੀ ਸੰਘਰਸ਼ੀ ਪੱਤਰਕਾਰਾਂ ਨੇ ਸਤਲੁਜ ਪ੍ਰੈਸ ਕਲੱਬ ਦਾ ਗਠਨ ਕੁਝ ਸਾਲ ਪਹਿਲਾਂ ਕੀਤਾ ਸੀ, ਜਿਸ ਦੀ ਲਗਾਤਾਰ ਹਰ ਸਾਲ ਜਿਹੜੀ ਸਰਬਸੰਮਤੀ ਨਾਲ ਚੋਣ ਹੁੰਦੀ ਹੈ ਜਾਂ ਉਹਦੇ ਤਹਿਤ ਹੀ ਅੱਜ ਸਤਲੁਜ ਪ੍ਰੈਸ ਕਲੱਬ ਅੰਦਰ ਵੱਡੀ ਗਿਣਤੀ 'ਚ ਪੱਤਰਕਾਰ ਭਾਈਚਾਰਾ ਇਕੱਤਰ ਹੋਇਆ, ਅ, ਜਿਸ ਵਿੱਚ ਪਿਛਲੇ ਸਾਲ ਦੀਆਂ ਗਤੀਵਿਧੀਆਂ ਨੂੰ, ਕੰਮਾਂ ਕਾਰਾਂ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਵਿਚਾਰਦੇ ਹੋਏ ਅਗਲੇ ਸਾਲ ਦੀ ਚੋਣ ਲਈ ਮਤਾ ਪਾਸ ਕੀਤਾ ਗਿਆ, ਜਿਸ ਵਿੱਚ ਸਾਰੇ ਹੀ ਵੀਰਾਂ ਨੇ ਸਹਿਮਤੀ ਜਤਾਈ ਤੇ ਬਹੁਤ ਹੀ ਸੰਜਮ ਨਾਲ, ਬੜੇ ਠਰਮੇ ਨਾਲ ਅਤੇ ਪੱਤਰਕਾਰਾਂ ਦੀ ਹੱਕਾਂ ਦੀ ਰਾਖੀ ਲਈ ਡਟ ਕੇ ਮੈਦਾਨ 'ਚ ਡਟਣ ਵਾਲੇ ਗੁਰਨਾਮ ਸਿੰਘ ਗਾਮਾ ਸਿੱਧੂ ਨੂੰ ਲਗਾਤਾਰ ਤੀਜੀ ਵਾਰ ਪ੍ਰਧਾਨ ਚੁਣ ਲਿਆ ਗਿਆ। ਇਸ ਤੋਂ ਇਲਾਵਾ ਪਿਛਲੇ ਤਿੰਨ ਸਾਲਾਂ ਤੋਂ ਚੇਅਰਮੈਨ ਵਜੋਂ ਸੇਵਾਵਾਂ ਨਿਭਾ ਰਹੇ ਵਿਜੇ ਸ਼ਰਮਾ ਜੀ ਨੂੰ ਦੁਬਾਰਾ ਤੋਂ ਤੀਸਰੀ ਵਾਰ ਜਿਹੜਾ ਚੇਅਰਮੈਨ ਬਣਾ ਕੇ ਪੱਤਰਕਾਰਾਂ ਨੇ ਸਰਬਸੰਮਤੀ ਤੇ ਜਿੱਥੇ ਮੋਹਰ ਲਾਈ, ਉੱਥੇ ਆਪਣੇ ਭਾਈਚਾਰੇ ਨੂੰ ਇੱਕ ਹੋਣ ਤੇ, ਭਾਈਚਾਰੇ ਦੀ ਆਵਾਜ਼ ਬੁਲੰਦ ਕਰਨ ਤੇ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ ਤੇ ਦੱਸਿਆ ਕਿ ਅਸੀਂ ਸਭ ਏਕ ਹਾਂ।
ਅੱਜ ਆਪਾਂ ਗੱਲ ਕਰਦੇ ਹਾਂ ਪ੍ਰੈਸ ਕਲੱਬ ਸਤਲੁਜ ਅ, ਫਿਰੋਜ਼ਪੁਰ ਦੀ, ਜਿੱਥੇ ਸਾਰੇ ਵੀਰਾਂ ਨੇ ਗੁਰਨਾਮ ਸਿੰਘ ਗਾਮਾ ਸਿੱਧੂ ਨੂੰ ਪ੍ਰਧਾਨ ਬਣਾਇਆ ਗਿਆ, ਵਿਜੇ ਸ਼ਰਮਾ ਨੂੰ ਚੇਅਰਮੈਨ ਬਣਾਇਆ ਗਿਆ। ਕਿਉਂ ਬਣਾਇਆ ਗਿਆ? ਕਿਉਂਕਿ ਉਹਨਾਂ ਨੇ ਸਮੇਂ-ਸਮੇਂ ਤੇ ਪੱਤਰਕਾਰਾਂ ਦੀ ਬਾਂਹ ਫੜੀ, ਜਿਸ ਨੂੰ ਸਰਕਾਰੀ ਦਰਬਾਰੇ ਲੋੜ ਸੀ ਉਹਦੇ ਨਾਲ ਖੜੇ, ਡਟ ਕੇ ਖੜੇ। ਸੰਘਰਸ਼ ਦੀ ਲੋੜ ਪਈ, ਬੋਲਣ ਦੀ ਲੋੜ ਪਈ, ਕਦੇ ਨਹੀਂ ਘਬਰਾਏ ਤੇ ਉਹਨਾਂ ਨੇ ਆਪਣੀ ਵੀਰਾਂ ਦੀ ਰਮਜ ਨੂੰ ਪਛਾਣਦੇ ਉਹਨਾਂ ਦੇ ਨਾਲ ਖੜਿਆ। ਇਹੀ ਸਾਡੀ ਬੇਨਤੀ ਆ ਹੋਰਨਾਂ ਪ੍ਰੈਸ ਕਲੱਬਾਂ ਨੂੰ, ਪੰਜਾਬ ਦੀਆਂ ਨੂੰ, ਪੰਜਾਬ ਤੋਂ ਬਾਹਰ ਦੀਆਂ ਨੂੰ, ਤੁਸੀਂ ਆਪਣੇ ਅ, ਸਾਥੀਆਂ ਦੇ ਨਾਲ ਖੜਿਆ ਕਰੋ, ਤਾਂ ਜੋ ਅੱਜ ਜਿਹੜੀ ਪੱਤਰਕਾਰਤਾ ਹੈ ਉਹਦੀ ਹੋਂਦ ਨੂੰ ਖਤਰਾ ਹੈ। ਵੱਡੇ ਵੱਡੇ ਧਨਾਢ ਲੋਕਾਂ ਨੇ ਤੇ ਕਾਬਜ਼ ਹੋਣ ਜਾ ਰਹੇ ਆ, ਤੇ ਜੇਕਰ ਅਸੀਂ ਲੋਕਾਂ ਦਾ ਵਾਕਿਆ ਹੀ ਚੌਥਾ ਥੰਮ ਬਣ ਕੇ ਅ, ਵਿਚਰਨਾ ਤੇ ਸਾਨੂੰ ਇਕਜੁੱਟਤਾ ਦਾ ਪ੍ਰਗਟਾਵਾ ਕਰਨਾ ਪਏਗਾ। ਸਾਨੂੰ ਉਹ ਸੰਘਰਸ਼ੀ ਨੌਜਵਾਨ ਦੀ ਪਛਾਣ ਕਰਨੀ ਪਊਗੀ, ਆਗੂ ਦੀ ਪਛਾਣ ਕਰਨੀ ਪਊਗੀ ਜੋ ਸਾਡੇ ਹੱਕਾਂ ਅਧਿਕਾਰਾਂ ਦੀ ਰਾਖੀ ਕਰੇ। ਆਓ ਅੱਜ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਜਿਹੜਾ ਪ੍ਰੈਸ ਕਲੱਬ ਫਿਰੋਜ਼ਪੁਰ ਦੀ ਚੋਣ ਹੋਈ ਤੇ ਗੁਰਨਾਮ ਸਿੰਘ ਗਾਮਾ ਸਿੱਧੂ, ਵਿਜੇ ਸ਼ਰਮਾ ਜੀ ਨੂੰ ਵੱਡੇ ਮਾਨ ਸਨਮਾਨ। ਸਿੰਘ ਗਾਮਾ ਸਿੱਧੂ ਜੀ ਜਿਹੜੇ ਉਹ ਅਹ, ਪ੍ਰਧਾਨ ਚੁਣੇ ਗਏ ਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ, ਉਹ ਇਸ ਜ਼ਿੰਮੇਵਾਰੀ ਨੂੰ ਦੁਬਾਰਾ ਤੋਂ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਕਿੰਨੇ ਕੁ ਤਿਆਰ ਹੈ। ਅਹ, ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਗਾਮਾ ਸਿੱਧੂ ਜੀ, ਸਵਾਗਤ ਹੈ ਤੁਹਾਡਾ। ਅਹ, ਕੀ ਵਿਚਾਰ ਹੈ, ਸਾਡੇ ਦਰਸ਼ਕਾਂ ਨਾਲ ਸਾਂਝੇ ਕਰੋ।
ਅ, ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਅ, ਸਾਲਾਨਾ ਸਾਡਾ ਇਜਲਾਸ ਹੋਇਆ ਔਰ ਸਤਲੁਜ ਪ੍ਰੈਸ ਕਲੱਬ ਦੇ ਦਫ਼ਤਰ ਦੇ ਵਿੱਚ ਅ, ਮੈਂ ਪਿਛਲੀਆਂ ਵੀ ਦੋ ਅ, ਟਰਨਾਂ ਜਿਹੜੀਆਂ ਪ੍ਰਧਾਨ ਰਿਹਾ ਇਸ ਕਲੱਬ ਦਾ, ਔਰ ਸਾਰੇ ਵੀਰਾਂ ਨੇ ਇੱਕ ਵਾਰ ਫਿਰ ਸਰਬਸੰਮਤੀ ਨਾਲ ਮਤਾ ਪਾ ਕੇ ਮੈਨੂੰ ਦੁਬਾਰਾ ਪ੍ਰਧਾਨ ਚੁਣਿਆ। ਔਰ ਮੈਂ ਸਾਰੇ ਮੈਂਬਰ ਸਾਹਿਬਾਨ, ਜਿੰਨੇ ਵੀ ਸਾਡੇ ਅ, ਵੱਡੇ ਸੀਨੀਅਰ ਔਰ ਜਿੰਨੇ ਵੀ ਮੇਰੇ ਛੋਟੇ ਭਰਾ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਾਅਦਾ ਕਰਦਾ, ਜਿਸ ਤਰ੍ਹਾਂ ਪਹਿਲਾਂ ਸਤਲੁਜ ਪ੍ਰੈਸ ਕਲੱਬ ਚੜ੍ਹਦੀ ਕਲਾ ਵਿੱਚ ਸੀ ਔਰ ਸਾਰਿਆਂ ਨੇ ਅਸੀਂ ਮਿਲ ਕੇ ਸਾਥ ਦਿੱਤਾ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਈ ਹੈ, ਮੁਸੀਬਤ ਆਈ ਹੈ, ਤਾਂ ਅਸੀਂ ਸਾਰੇ ਇਕੱਠੇ ਹੋ ਕੇ ਲੜੇ ਹਾਂ। ਚਾਹੇ ਕੋਈ ਸਮਾਜ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਵੀ ਅੱਗੇ ਲੈ ਕੇ ਆਏ ਹਾਂ ਔਰ ਬਿਨਾਂ ਵਿਤਕਰੇ ਤੋਂ ਕਿਸੇ ਵੀ ਅ, ਗਰੀਬ ਦੀ ਕੋਈ ਵੀ ਕੋਈ ਪੀੜਤ ਤੋਂ ਸਾਡੇ ਕੋਲ ਆਇਆ ਤਾਂ ਅਸੀਂ ਉਹਦੀ ਗੱਲ ਸੁਣੀ, ਉਹਨੂੰ ਪ੍ਰਕਾਸ਼ ਕੀਤਾ, ਚੈਨਲਾਂ ਤੇ ਚਲਾਇਆ। ਇਸੇ ਤਰ੍ਹਾਂ ਅਗਲੀ ਵਾਰ ਵੀ ਅਸੀਂ ਵਚਨ ਕਰਦੇ ਹਾਂ ਕਿ ਦੋ ਹਜ਼ਾਰ ਚੌਵੀ ਪੱਚੀ ਦੇ ਅਗਲੇ ਸੈਸ਼ਨ ਤੱਕ, ਜਦੋਂ ਤੱਕ ਮੈਂ ਪ੍ਰਧਾਨ ਆ, ਉਦੋਂ ਤੱਕ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਉਹਨਾਂ ਨੂੰ ਪੱਲੇ ਬੰਨ੍ਹ ਕੇ ਸਤਲੁਜ ਪ੍ਰੈਸ ਕਲੱਬ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ।
ਆ ਜਿਵੇਂ ਪ੍ਰਧਾਨ ਗੁਰਨਾਮ ਸਿੰਘ ਗਾਮਾ ਸਿੱਧੂ ਜੀ ਨੇ ਆਪਣੇ ਅਹ, ਸੋਹਣੇ ਵਿਚਾਰ, ਸੁਚੱਜੇ ਵਿਚਾਰ ਗੰਭੀਰਤਾ ਨਾਲ ਸਾਂਝੇ ਕੀਤੇ, ਉਸੇ ਤਰ੍ਹਾਂ ਅਸੀਂ ਗੱਲ ਕਰਾਂਗੇ ਵਿਜੇ ਸ਼ਰਮਾ ਜੀ ਨੂੰ, ਜਿਨ੍ਹਾਂ ਨੂੰ ਆਪਾਂ ਵਧਾਈਆਂ ਦਿੰਦੇ ਹਾਂ। ਸ਼ਰਮਾ ਜੀ, ਬਹੁਤ ਬਹੁਤ ਵਧਾਈਆਂ। ਤੇ ਹੁਣ ਆਪਾਂ ਉਹਨਾਂ ਦੇ ਅਹ, ਜਾਣਦੇ ਹਾਂ ਵਿਚਾਰ ਉਹਨਾਂ ਦਾ ਕਿ ਕੀ ਹੈ, ਉਹਨਾਂ ਨੂੰ ਮਾਣ ਸਨਮਾਨ ਮਿਲਿਆ ਹੈ, ਉਹ ਕਿੱਥੇ ਖੜੇ ਆ ਪੱਤਰਕਾਰਾਂ ਲਈ, ਉਹਨਾਂ ਸੰਬੰਧੀ ਕੀ ਵਿਚਾਰ ਆ। ਆਓ ਗੱਲ ਕਰਦੇ ਹਾਂ ਸ਼ਰਮਾ ਜੀ ਨਾਲ।
ਦੇਖੋ ਜੀ, ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਸਤਲੁਜ ਪ੍ਰੈਸ ਕਲੱਬ ਦੀ ਚੋਣਾਂ ਜਿਹੜੀਆਂ ਹੋਈਆਂ ਤੇ ਸਾਰੇ ਮੈਂਬਰਾਂ ਨੇ ਸਰਬਸੰਮਤੀ ਨਾਲ ਜਿਹੜਾ ਹੈਗਾ ਚੋਣ ਕੀਤੀ ਹੈਗੀ ਹੈ। ਉਹਦੇ 'ਚ ਗੁਰਨਾਮ ਸਿੰਘ ਸਿੱਧੂ ਗਾਮਾ ਜੀ ਨੂੰ ਤੀਜੀ ਵਾਰੀ ਫਿਰ ਪ੍ਰਧਾਨ ਬਣਾਇਆ ਗਿਆ ਹੈ ਤੇ ਮੈਨੂੰ ਵੀ ਸਾਰੇ ਮੈਂਬਰਾਂ ਨੇ ਤੀਜੀ ਵਾਰੀ ਫਿਰ ਮੌਕਾ ਦਿੱਤਾ ਹੈ ਚੇਅਰਮੈਨ ਦਾ। ਤੇ ਅਸੀਂ ਜਿਹੜੇ ਹੈਗੇ ਸਾਰੇ ਇੱਕ ਟੀਮ ਵਰਕ ਨਾਲ ਜਿਹੜੀ ਹੈ ਕਲੱਬ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨਾ ਚਾਹੁੰਦੇ ਹਾਂ। ਪਹਿਲਾਂ ਵੀ ਕੀਤੇ ਹੈ ਤੇ ਹੋਰ ਵੀ ਕਰਾਂਗੇ। ਅਸੀਂ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਕਲੱਬ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ ਹੈ। ਕਿਸੇ ਦੀ ਕੋਈ ਸਮੱਸਿਆ ਹੈਗੀ ਕਲੱਬ ਮੈਂਬਰ ਦੀ ਜਾਂ ਕਿਸੇ ਹੋਰ ਦੀ ਹੈਗੀ ਹੈ ਤੇ ਉਹ ਅਸੀਂ ਸਾਰੇ ਇਕਜੁੱਟ ਹੋ ਕੇ ਇੱਕ ਮੰਚ ਤੇ ਆ ਕੇ ਅਸੀਂ ਉਹਨੂੰ ਜਿਹੜਾ ਉਹਦੇ ਨਾਲ ਨਜਿੱਠਦੇ ਹਾਂ।
ਤੇ ਆਵਾਜ਼ ਬੁਲੰਦ ਕਰਦੇ ਰਹੀਏ, ਜੋ ਗਲਤ ਹੁੰਦਾ ਉਸ ਨੂੰ ਸਾਹਮਣੇ ਲਿਆ ਕੇ ਪ੍ਰਸ਼ਾਸਨ ਤੋਂ ਸਹੀ ਕਰਾਉਣ ਲਈ ਉਹਨਾਂ ਦਾ ਧਿਆਨ ਖਿੱਚੀਏ ਤੇ ਸਰਕਾਰਾਂ ਨੂੰ ਉਹਨਾਂ ਦੇ ਬਣਦੇ ਫਰਜ਼ਾਂ ਵੱਲ ਲੈ ਕੇ ਜਾਈਏ। ਇਹੋ ਹੀ ਪੱਤਰਕਾਰਤਾ ਦਾ ਫਰਜ਼ ਹੁੰਦਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਜਿਹੜੀ ਪੋਸਟ ਆ, ਇਹ ਵੀਡੀਓ ਆ, ਇਹ ਚੋਣ ਆ ਪਸੰਦ ਆਈ ਹੋਵੇਗੀ ਤੇ ਆਉਣ ਵਾਲੀ ਪੋਸਟ ਨਾਲ ਆਪਾਂ ਲੈ ਕੇ ਤੁਹਾਡੇ ਨਾਲ ਜਲਦ ਹਾਜ਼ਰ ਹੋਵਾਂਗੇ। ਓਨਾ ਦੇਰ ਦਿਓ ਛੁੱਟੀਆਂ। ਸਤਿ ਸ੍ਰੀ ਅਕਾਲ।